ਮਿੱਤਰੋ, ਤੁਹਾਨੂੰ ਪਤਾ ਵੀ ਆਪਣੇ ਦੇਸ਼ ਦੇ ਵਿੱਚ ਪਹਿਲੀ ਵਾਰ ਕਿਸਾਨ ਨੇ ਆਪਣੇ ਖੇਤ ਦੇ ਵਿੱਚ ਯੂਰੀਆ ਕਦੋਂ ਪਾਈ ਸੀ, ਕਿਹੜੇ ਸੰਨ ਦੇ ਵਿੱਚ ਪਾਈ ਸੀ, ਤਾਂ ਉਸ ਯੂਰੀਆ ਪਾਉਣ ਦਾ ਆਪਾਂ ਨੂੰ ਨੁਕਸਾਨ ਕੀ ਹੋਇਆ ਤੇ ਫਾਇਦਾ ਕੀ ਹੋਇਆ? ਆਓ ਜਾਣਦੇ ਹਾਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਂ ਮਿੱਤਰੋ, 1925 ਵੇਲੇ ਇੱਕ ਅੰਗਰੇਜ਼ ਨੇ ਆਪਣੇ ਭਾਰਤ ਦੇ ਕਿਸਾਨ ਨੂੰ ਲਾਲਚ ਦਿੱਤਾ ਵੀ ਆਹ 10 ਕਿਲੋ ਦਾ ਬੈਗ ਨਾ ਜੇਕਰ ਤੂੰ ਆਪਦੇ ਖੇਤ ਦੇ ਵਿੱਚ ਪਾ ਦੇਂਗਾ ਤਾਂ ਤੇਰੀ ਫਸਲ ਦੁੱਗਣੀ ਤਿੱਗਣੀ ਹੋਵੇਗੀ। ਉਸ ਵਕਤ ਕਿਸਾਨ ਨੇ ਬੜਾ ਮਨਾਹੀ ਕੀਤੀ, ਪਰ ਨਹੀਂ, ਅੰਗਰੇਜ਼ ਦੇ ਕਹਿਣ ਤੇ ਉਸਨੇ ਉਹ 10 ਕਿਲੋ ਯੂਰੀਆ ਆਪਦੇ ਖੇਤ ਦੇ ਵਿੱਚ ਪਾਈ। ਤਾਂ ਮਿੱਤਰੋ, ਉਹ ਕਿਸਾਨ ਖੁਦ ਹੈਰਾਨ ਰਹਿ ਗਿਆ ਜਦੋਂ ਉਸ ਦੀ ਫਸਲ ਜਿਹੜੀ ਕਿ ਦੁੱਗਣੀ ਚੌਗਣੀ ਨਿਕਲੀ। ਅੱਗੇ ਤਾਂ ਉਹ ਕਹਿੰਦਾ ਸੀ ਵੀ ਮੇਰੀ ਕਣਕ 5-7 ਕੁਆਂਟਲ ਨਿਕਲਦੀ ਸੀ ਤੇ ਉਹ ਯੂਰੀਆ ਪਾਉਣ ਨਾਲ ਉਸ ਵੇਲੇ ਕਣਕ ਜਿਹੜੀ ਕਿ 10 ਕੁਆਂਟਲ ਨਿਕਲੀ। ਤਾਂ ਅੰਗਰੇਜ਼ ਨੇ ਕਿਸਾਨ ਨੂੰ ਕਿਹਾ ਵੀ ਇਹ ਤੂੰ ਕਿਸੇ ਨੂੰ ਦੱਸਣਾ ਨਹੀਂ, ਪਰ ਉਹਨਾਂ ਦੀ ਇੱਕ ਰਣਨੀਤੀ ਸੀ, ਕਿਉਂਕਿ ਅੰਗਰੇਜ਼ਾਂ ਨੂੰ ਪਤਾ ਸੀਗਾ ਵੀ ਭਾਰਤ ਇੱਕ ਵਿਕਸਿਤ ਦੇਸ਼ ਆ। ਉਹਨਾਂ ਸਮਿਆਂ ਦੇ ਵਿੱਚ ਯਾਨੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਸੀ, ਤਾਂ ਉਹਨਾਂ ਸਮਿਆਂ ਦੇ ਵਿੱਚ ਜਿਹੜਾ ਭਾਰਤ ਦਾ 1 ਰੁਪਈਆ ਸੀ ਉਹ 13 ਡਾਲਰਾਂ ਦੇ ਬਰਾਬਰ ਸੀ। ਤਾਂ ਅੰਗਰੇਜ਼ ਆਖਰਕਾਰ ਇੱਥੇ ਵੇਖਣ ਆਏ, ਅਬਜ਼ਰਵ ਕਰਨ ਆਏ ਵੀ ਆਖਰਕਾਰ ਭਾਰਤ ਇੰਨਾ ਵਿਕਸਿਤ ਕਿਵੇਂ ਆ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਜਿਹੜਾ ਕਿ ਭਾਰਤ ਸਭ ਤੋਂ ਅੱਗੇ ਹੁੰਦਾ ਸੀ, ਪੰਜਾਬ ਸਭ ਤੋਂ ਅੱਗੇ ਹੁੰਦਾ ਸੀ, ਖੇਤੀ ਦੇ ਵਿੱਚ ਅੱਗੇ ਹੁੰਦਾ ਸੀ, ਪਿਓਰ ਚੀਜ਼ ਮਿਲਦੀ ਸੀ ਤੇ ਲੋਕ ਤਗੜੇ ਸੀ, ਹੱਟੇ ਕੱਟੇ ਸੀ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਛੋਲੇ ਬੀਜੇ ਜਾਂਦੇ ਸੀਗੇ, ਬਾਜਰਾ ਬੀਜਿਆ ਜਾਂਦਾ ਸੀ, ਬਾਜਰੇ ਦੀ ਰੋਟੀ ਖਾਧੀ ਜਾਂਦੀ ਸੀ, ਹੈ ਨਾ। ਕਣਕ ਤਾਂ ਰੇਅਰ ਹੀ ਹੁੰਦੀ ਸੀ, ਜ਼ਿਆਦਾਤਰ ਛੋਲੇ, ਬਾਜਰਾ, ਮੱਕੀ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਸੀ ਤੇ ਉਹਨਾਂ ਨੂੰ ਖਾਇਆ ਜਾਂਦਾ ਸੀ। ਤਾਂ ਅੰਗਰੇਜ਼ਾਂ ਨੇ ਉਹ ਆਣ ਕੇ ਅਬਜ਼ਰਵ ਕੀਤਾ, ਤਾਂ ਫਿਰ ਉਹਨਾਂ ਨੇ ਇੱਕ ਇਹੋ ਜਿਹਾ ਪ੍ਰੋਡਕਟ ਬਣਾਇਆ ਜਿਸ ਨਾਲ ਕਿ ਇੱਕ ਤਾਂ ਉਹਨਾਂ ਦਾ ਯਾਨੀ ਕਿ ਹੋ ਸਕੇ ਵੀ ਉਹਨਾਂ ਦੀ ਯਾਨੀ ਕਿ ਗਰੋਥ ਹੋ ਸਕੇ, ਤੇ ਉਹਨਾਂ ਨੇ ਯੂਰੀਆ ਨਾਂ ਦਾ ਪ੍ਰੋਡਕਟ ਜਿਹੜਾ ਕਿ ਕਿਸਾਨਾਂ ਨੂੰ ਦਿੱਤਾ। ਤੇ ਜਦੋਂ ਉਸ ਕਿਸਾਨ ਨੇ ਆਪਦੇ ਖੇਤ ਵਿੱਚ ਪਾਈ ਤੇ ਉਸ ਦੀ ਫਸਲ ਦੁੱਗਣੀ ਹੋਈ, ਤੇ ਉਸ ਕਿਸਾਨ ਤੋਂ ਰਿਹਾ ਨਾ ਗਿਆ ਤੇ ਉਸਨੇ ਸਾਰੇ ਗੱਲ ਫੈਲਾਤੀ। ਇੱਦਾਂ ਫੈਲਦੀ ਫੈਲਦੀ ਯੂਰੀਆ ਆਪਣੇ ਖੇਤਾਂ ਦੇ ਵਿੱਚ ਆ ਗਈ। ਪਹਿਲਾਂ ਪਾਉਂਦੇ ਹੁੰਦੇ ਸੀ 10 ਕਿਲੋ ਯੂਰੀਆ ਤੇ 10 ਕਿਲੋ DAP ਨਾਲ ਸਾਰੀ ਕਣਕ ਪਕਾ ਦਿੰਦੇ ਹੁੰਦੇ ਸੀ। 10 ਤੋਂ 12 ਕਿਲੋ ਹੀ ਯੂਰੀਆ ਪੈਂਦੀ ਹੁੰਦੀ ਸੀ ਕਣਕ ਦੇ ਵਿੱਚ। ਹੌਲੀ ਹੌਲੀ ਕਿਸਾਨ ਨੇ ਡੋਜ਼ ਵਧਾਉਣੀ ਸਟਾਰਟ ਕਰਤੀ। ਅੱਜ ਜੇਕਰ ਆਪਾਂ ਹੈਰਾਨੀ ਵਾਲੀ ਗੱਲ ਹੋਊਗੀ ਕਿ ਕਣਕ ਦੇ ਵਿੱਚ ਚਾਰ ਗੱਟੇ, ਆਲੂਆਂ ਦੇ ਵਿੱਚ 20 ਤੋਂ 22 ਗੱਟੇ, ਸ਼ਿਮਲਾ ਮਿਰਚ ਦੇ ਵਿੱਚ 50 ਗੱਟੇ ਕਿੱਲੇ ਦੇ ਪੈਂਦੇ ਨੇ ਬਾਈ ਜੀ। ਆਹ ਹਾਲਾਤ ਨੇ। ਤੇ ਇੱਦਾਂ ਹੀ ਯੂਰੀਆ ਆਉਣ ਨਾਲ ਹੀ ਆਪਣਾ ਦੇਸ਼ ਜਿਹੜਾ ਕਿ ਹੌਲੀ ਹੌਲੀ ਥੱਲੇ ਨੂੰ ਗਿਆ ਚਲਾ। ਯੂਰੀਆ ਇਹੋ ਜਿਹੀ ਆਈ, ਇਹੋ ਜਿਹੀ ਆਪਾਂ ਖੇਤਾਂ ਦੇ ਵਿੱਚ ਪਾਈ ਤੇ ਜ਼ਹਿਰ ਬਣਾਇਆ, ਤੇ ਉਸ ਨਾਲ ਕੀ ਹੋਇਆ? ਯੂਰੀਆ ਆਉਣ ਨਾਲ ਆਪਣੇ ਕੋਲੇ ਯਾਨੀ ਕਿ ਪੈਸੇ ਆਏ, ਟੈਕਨੋਲੋਜੀ ਆ ਗਈ। ਹੌਲੀ ਹੌਲੀ ਆਪਾਂ ਕੀ ਕੀਤਾ ਵੀ ਅੰਗਰੇਜ਼ਾਂ ਨੇ ਕਚਰੇ ਤੋਂ ਟਾਇਰ ਬਣਾਉਣੇ ਸਟਾਰਟ ਕਰਤੇ। ਆਪਾਂ ਨੂੰ ਦੱਸਿਆ ਵੀ ਆਹ ਜਿਹੜਾ ਕਚਰਾ ਨਾ ਜਿਹੜਾ ਤੁਸੀਂ ਫੈਲਾਉਂਦੇ, ਇਹ ਤੋਂ ਟਾਇਰ ਬਣਾਓ। ਹੌਲੀ ਹੌਲੀ ਸਾਈਕਲ ਨੇ ਜਨਮ ਲੈ ਲਿਆ, ਉਸ ਤੋਂ ਬਾਅਦ ਗੱਡੀਆਂ ਨੇ ਲੈ ਲਿਆ, ਹੈ ਨਾ। ਤੇ ਜਿਵੇਂ ਜਿਵੇਂ ਆਪਾਂ ਯੂਰੀਆ ਖੇਤਾਂ ਦੇ ਵਿੱਚ ਪਾਈ ਗਿਆ ਤੇ ਬਿਮਾਰੀਆਂ ਨੇ ਵੀ ਜਨਮ ਲਿਆ।
ਤੇ ਬਿਮਾਰੀਆਂ ਦੇ ਜਨਮ ਲੈਣ ਨਾਲ ਕੀ ਹੋਇਆ ਵੀ ਅੱਜ ਦੀ ਡੇਟ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਆਪਣੇ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਲੋਕ ਬਿਮਾਰ ਰਹਿੰਦੇ ਨੇ, ਖਾਸ ਕਰਕੇ ਕੈਂਸਰ ਪੀੜਤ ਕੇਸ ਬਹੁਤ ਜ਼ਿਆਦਾ ਨੇ। ਤਾਂ ਹੌਲੀ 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 ਦੇਸ਼ ਥੱਲੇ ਨੂੰ ਜਾਂਦਾ ਗਿਆ ਤੇ ਅੰਗਰੇਜ਼ਾਂ ਨੂੰ ਉਸ ਗੱਲ ਦੀ ਸਮਝ ਆਉਂਦੀ ਰਹੀ। ਅੰਗਰੇਜ਼ਾਂ ਨੇ ਆਪਾਂ ਨੂੰ ਪੱਤੀ ਤੇ ਲਾਇਆ, ਚਾਹ ਪੱਤੀ, ਚਾਹ ਪੀਣ ਆਪਾਂ ਨੂੰ ਅੰਗਰੇਜ਼ਾਂ ਨੇ ਲਾਇਆ ਹੈ। ਤੇ ਆਪ ਅੰਗਰੇਜ਼ ਕੌਫੀ ਪੀਂਦੇ ਆ। ਤੁਸੀਂ ਕਿਤੇ ਵੀ ਬਾਹਰ ਜਾ ਵੜਿਆ ਜੇ, ਅੰਗਰੇਜ਼ ਹਮੇਸ਼ਾ ਕੌਫੀ ਪੀਊਗਾ, ਕਦੀ ਚਾਹ ਨਾ ਪੀਊਗਾ। ਤੇ ਆਪਾਂ ਨੂੰ ਉਹ ਚਾਹ ਤੇ ਲਾ ਕੇ ਕਮਜ਼ੋਰ ਕਰ ਗਏ, ਹਨਾ। ਅੰਗਰੇਜ਼ਾਂ ਨੇ ਤਾਂ ਆਪਦਾ ਕੰਮ ਸਿੱਧ ਕਰ ਲਿਆ ਤੇ ਆਪਣੇ ਤੋਂ ਵੇਖ ਕੇ ਆਪ ਉਹ ਇੰਨੇ ਕੀ ਕਾਮਯਾਬ ਹੋ ਗਏ ਕਿ ਆਪਾਂ ਉਹਨਾਂ ਨਾਲੋਂ 100 ਸਾਲ ਪਿੱਛੇ ਆ। ਇਸ ਕਰਕੇ ਮਿੱਤਰੋ, ਕਈ ਲੋਕਾਂ ਦਾ ਇਹ ਕਹਿਣਾ ਵੀ ਜਿਹੜੀ ਯੂਰੀਆ ਅੰਗਰੇਜ਼ਾਂ ਨੇ ਆਪਾਂ ਨੂੰ ਦਿੱਤੀ 10 ਕਿਲੋ ਦੀ ਥੈਲੀ, ਉਹਨੇ ਆਪਣਾ ਭੱਠਾ ਵਾਹਤਾ। ਬਾਕੀ ਤੁਸੀਂ ਦੱਸੋ ਕਮੈਂਟ 'ਚ, ਜੇਕਰ ਤੁਹਾਨੂੰ ਕੋਈ ਪੂਰੀ ਨੌਲੇਜ ਹੈਗੀ ਆ ਤਾਂ ਕਮੈਂਟ ਸੈਕਸ਼ਨ ਖਾਲੀ ਆ, ਜ਼ਰੂਰ ਦੱਸਿਆ ਜੇ। ਮੈਂ ਬਹੁਤ ਸਰਚ ਕੀਤੀ, ਮੈਨੂੰ ਤਾਂ ਮਿਲੀ ਨਹੀਂ। ਇਹ ਮੇਰੇ ਮਾਮਾ ਜੀ ਨੇ ਦੱਸੀ ਸੀ ਤੇ ਮੈਂ ਤੁਹਾਨੂੰ ਤੁਹਾਡੇ ਅੱਗੇ ਰੱਖਤੀ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ। ਬਾਏ।